ਹਾਂਜੀ ਚੰਨੇ।
ਹਾਂਜੀ, ਹਾਂਜੀ।
ਇੱਧਰ ਦੇਖੋ, ਕਿੱਡਾ ਬੜਾ ਕਾਂਡ ਹੋ ਗਿਆ, ਉਹਦਾ ਪਰਦਾ ਫਾਸ਼ ਹੋ ਗਿਆ।
ਹਾਂਜੀ।
ਇਹ ਕਾਂਡ ਜਲੰਧਰ ਦੇ ਵਿੱਚ ਹੋਇਆ ਸੀਗਾ। ਇੱਕ ਦਿਓਰ ਤੇ ਭਰਜਾਈ ਨੇ ਇਹ ਕਾਂਡ ਕੀਤਾ ਸੀ, ਜਿਹੜੇ ਕਿ ਅਮਰੀਕਾ ਦੇ ਸਿਟੀਜ਼ਨ ਸੀ, PR ਸੀ ਉਹਨਾਂ ਦੇ ਕੋਲੇ, ਤੇ ਉਹਨਾਂ ਨੇ ਇੱਥੇ ਆ ਕੇ ਬਦਲਾ ਲਿਆ ਵਾ ਉਸ ਕਾਂਡ ਦਾ।
ਹਾਂ, ਬਾਕੀ ਜੀ ਦੇਖ ਲਓ, ਕੁਛ ਨਹੀਂ ਪਤਾ ਲੱਗਦਾ ਸਮਾਜ 'ਚ ਕੀ ਕੀ ਚੱਲੀ ਜਾਂਦਾ ਹੈ। ਹੁਣ ਤੁਸੀਂ ਦੇਖ ਲਓ, ਅਮਰੀਕਾ ਦੇ NRI ਹੋ ਕੇ ਇੱਥੇ ਆ ਕੇ ਕਿਸੇ ਵਾਰਦਾਤ ਨੂੰ ਅੰਜਾਮ ਦਿੱਤਾ, ਜਿਹਦਾ ਖੁਲਾਸਾ ਪੁਲਿਸ ਅਧਿਕਾਰੀ ਕਰ ਰਹੇ ਆ। ਇਹਨਾਂ ਨਾਲ ਕਿੱਡੀ ਬੜੀ ਵਾਰਦਾਤ ਕਰਤੀ।
ਤੁਸੀਂ ਮਾੜਾ ਸੁਣ ਕੇ ਦੇਖੋ ਇਸ ਚੀਜ਼ ਨੂੰ ਕਿ ਕੀ ਹੋਇਆ ਹੋਊਗਾ ਇਹੋ ਜਿਹਾ, ਵੀ ਉਹਦੀ ਕਹਿੰਦੇ ਭਰਜਾਈ ਨਾਲ ਕੋਈ ਗੱਲਬਾਤ ਹੋਈ ਸੀ ਤੇ ਉਹਦਾ ਆ ਕੇ ਉਹਨੇ ਬਦਲਾ ਲਿਆ ਵਾ ਇੱਥੇ। ਆ ਸੁਣੋ ਜੀ ਵੀਡੀਓ, ਸਾਰੇ ਮੌਕੇ ਤੇ ਪੁਲਿਸ ਅਧਿਕਾਰੀ ਦੱਸਣਗੇ।
ਹਾਂਜੀ, ਆਹ ਦੇਖ ਲਓ ਵੀਡੀਓ, ਤੁਹਾਨੂੰ ਸਾਰਾ ਪਤਾ ਲੱਗ ਜਾਊਗਾ ਕਿ ਕੀ ਕੀ ਕਿੱਦਾਂ ਕਿੱਦਾਂ ਹੋਇਆ ਹੈ, ਤੇ ਅੱਗੇ ਨੂੰ ਸਾਵਧਾਨ ਵੀ ਰਹੋ ਭਾਈ। ਠੀਕ ਆ ਜੀ।
ਬਸ ਯਾਰ, ਅਸੀਂ ਆਪਦਾ ਬਦਲਾ ਲੈਣਾ ਸੀ, ਲੈ ਲਿਆ, ਸਾਡੇ ਕੋਲ ਨਹੀਂ।
ਪੁਲਿਸ ਕਹਿ ਰਹੀ ਹੈ ਕਿ ਤੁਸੀਂ ਕਿਡਨੈਪ ਕੀਤਾ ਜੀ।
ਬਦਲਾ ਲਿਆ ਆਪਦਾ।
ਹਾਂਜੀ, ਇਸ ਚੀਜ਼ ਲਈ?
ਅਮਰੀਕਾ ਦੇ ਵਿੱਚ ਮੇਰੀ ਭਰਜਾਈ ਦੇ ਭਰਾ ਗਏ ਸੀ ਬਾਹਰ 8-10 ਸਾਲ ਪਹਿਲਾਂ। ਉੱਥੇ ਉਹ ਬੰਦੇ ਨੇ ਉਹਨੂੰ ਛੇੜਨ ਦੀ ਕੋਸ਼ਿਸ਼ ਕੀਤੀ। ਉਹਨੇ ਉੱਥੇ ਕੱਚੇ ਸੀਗੇ, ਕੁਝ ਕਰ ਨਹੀਂ ਸਕਦੇ ਸੀ, ਚੁੱਪ ਕਰ ਗਏ। ਹੁਣ ਇੰਨੇ ਸਾਲਾਂ ਬਾਅਦ ਇੱਥੇ ਆਏ ਸੀਗੇ, ਉਹ ਬੰਦੇ ਦਾ ਵੀ ਪਤਾ ਲੱਗਿਆ ਇੱਥੇ ਆਇਆ ਹੈ। ਉਹਨੂੰ ਚੱਕ ਕੇ ਲੈ ਆਂਦਾ। ਉਹਨਾਂ ਨਾਲ ਰਿਸ਼ਤੇਦਾਰੀ ਕੁਝ ਨਹੀਂ ਪੈਂਦੀ ਸੀ। ਉਹਦਾ ਜਿਹੜਾ ਰਿਸ਼ਤੇਦਾਰ ਹੈ, ਜੀਜਾ ਲੱਗਦਾ, ਉਹ ਸਾਨੂੰ ਜਾਣਦਾ ਸੀ। ਉਹਦੇ ਥਰੂ ਪਤਾ ਪੁਤਾ ਕਰਕੇ, ਆਪਦਾ ਪਲਾਨ ਬਣਾ ਕੇ, ਇਹਨੇ ਆਪਦੇ ਧੋਖੇ ਨਾਲ ਮਾੜਾ ਮੋਟੀ ਚਾਲ ਜੀ ਚ ਲੈ ਕੇ ਚੱਕ ਲਿਆਂਦਾ, ਲਾ ਕੇ ਆਪਦਾ ਬਦਲਾ ਲੈ ਲਿਆ।
ਅਧਿਕਾਰੀ ਬਿਆਨ ਦੇ ਰਹੇ ਆ।
ਬਸ ਬਦਲੇ ਪਿੱਛੇ ਕੁਝ ਵੀ ਕਰ ਸਕਦਾ ਸੀ ਮੈਂ, ਕੀਤਾ।
ਮੰਗੀ ਗਈ ਸੀ ਕਹਿੰਦੇ?
ਫਰੌਤੀ ਫਰੂਤੀ ਕੁਝ ਨਹੀਂ, ਉਹ ਬਹਾਨੇ ਸੀ।
ਅੱਛਾ, ਇਹ ਹਥਿਆਰ ਕਿੱਥੋਂ ਆਏ ਜੀ ਕਹਿੰਦੇ?
ਲਾਇਸੈਂਸ ਸੀ।
ਉਹ ਕਹਿੰਦੇ ਨਜਾਇਜ਼ ਨੇ ਪੁਲਿਸ।
ਬਿਲਕੁਲ ਲਾਇਸੈਂਸ ਸੀ, ਸਾਰੇ ਲਾਇਸੈਂਸ ਚੈੱਕ ਕਰੋ। ਹਾਂ, ਇੱਕ ਦੋ ਮੇਰੇ ਦੋਸਤਾਂ ਦੇ ਆ, ਦੋ ਆਪਦੇ ਆ।
ਟੌਰਚਰ ਕੀਤਾ ਗਿਆ ਸੀ?
ਕੁਛ ਨਹੀਂ, ਕੁਛ ਨਹੀਂ, ਬਿਲਕੁਲ ਨਹੀਂ ਟੌਰਚਰ ਕੀਤਾ ਕਿਸੇ ਨੇ। ਸੱਚ ਪੁੱਛਿਆ ਸਾਰਾ ਸਾਡੇ ਤੋਂ, ਸੱਚ ਦੱਸਤਾ।
ਕਿੰਨੇ ਦਿਨ ਤੁਸੀਂ ਆਵਦੇ
ਉਹ ਫਿਰ ਉਹ ਬਦਲਾ ਲੈਣਾ ਸੀ, ਮਾੜਾ ਮੋਟਾ ਕੀਤਾ।
ਨਹੀਂ, ਤੁਸੀਂ ਕਿੰਨੇ ਦਿਨ ਆਵਦੇ ਕੋਲ ਰੱਖਿਆ?
ਇੱਕ ਦਿਨ ਹੀ।
ਅੱਛਾ, ਇਹ ਤੁਹਾਡੇ ਨਾਲ ਵਾਲੇ ਨੇ ਜਿਨ੍ਹਾਂ ਨਾਲ?
ਨਾਲ ਵਾਲੇ ਭਾਬੀ ਹੈ ਮੇਰੀ।
ਹਾਂਜੀ, ਕੀ ਹੋਇਆ ਸੀ ਜੀ ਤੁਹਾਡੇ ਨਾਲ ਜੀ?
ਉੱਥੇ ਮੇਰੇ ਨਾਲ ਧੱਕਾ ਕਰਦਾ ਰਿਹਾ। ਕੱਚੇ ਸੀਗੇ, ਸਟੋਰ ਤੇ ਕੰਮ ਕਰਦੇ ਸੀਗੇ।
ਇਹਨਾਂ ਕੋਲ ਹੀ?
ਹਾਂਜੀ।
ਅੱਛਾ ਜੀ।
ਤੇ ਮਤਲਬ ਕਿ ਪੇ ਨਹੀਂ ਦਿੰਦਾ ਇੱਥੇ ਜਾਣ ਜਾਣ ਕੇ, ਮਤਲਬ ਕਿ ਛੁੱਟੀ ਹੁੰਦੀ ਸਟੋਰ ਤੋਂ ਤੇ ਧੱਕੇ ਨਾਲ ਲੈ ਕੇ ਜਾਂਦਾ ਸੀਗਾ ਵੀ ਡਿਨਰ ਕਰਨਾ ਇੱਥੇ, ਵੀ ਨਜਾਇਜ਼ ਕਰਦਾ ਰਿਹਾ ਬਸ।
ਤੁਹਾਨੂੰ ਪਤਾ ਕਿਵੇਂ ਲੱਗਿਆ ਜੀ? ਇਹਨਾਂ ਨਾਲ ਕੰਟੈਕਟ ਦੁਬਾਰਾ ਕਿਵੇਂ ਹੋਇਆ ਜੀ?
ਅਸੀਂ ਪਤਾ ਕਰਾ ਲਿਆ ਸੀਗਾ ਕਿ ਜਿਨ੍ਹਾਂ ਦੇ ਉੱਥੇ ਸਟੋਰ ਤੇ ਕੰਮ ਕਰਦੇ ਉਹਨਾਂ ਦੇ ਰਾਹੀਂ।
ਸਾਨੂੰ ਪਤਾ ਸੀ ਇੰਡੀਆ ਕਦੇ ਤਾਂ ਆਊਗਾ, ਹੁਣ ਆ ਗਿਆ ਸੀਗਾ।
ਫੜਿਆ, ਲਿਆਂਦਾ ਕਿਵੇਂ ਜੀ ਇੱਥੇ?
ਪਾਰਕ ਪਲਾਜ਼ਾ ਚ ਲੁਧਿਆਣਿਓਂ।
ਪਾਰਕ ਪਲਾਜ਼ਾ ਤੋਂ ਲੈ ਕੇ ਆਂਦਾ ਹੈ, ਮਤਲਬ ਕਿ ਕਾਲ ਕੀਤੀ ਤੇ ਮੈਨੂੰ ਕਹਿੰਦਾ ਕੱਲੀ ਨੂੰ ਆ ਕੇ ਮਿਲ, ਤੇ ਅਸੀਂ ਫਿਰ ਜਾ ਕੇ ਚੱਕ ਲਿਆ ਫਿਰ।
ਹਾਂ, ਕਹਿੰਦੇ ਨੇ ਫਰੌਤੀ ਮੰਗੀ ਗਈ ਹੈ ਤੁਹਾਡੇ ਕੋਲ?
ਕੋਈ ਕਿਸੇ ਨੂੰ ਨਹੀਂ, ਉਹਨੂੰ ਤਾਂ ਕੁੱਟਣਾ ਹੀ ਸੀ ਯਾਰ।
ਕੁੱਟਿਆ ਮਾਰਿਆ ਗਿਆ ਜੀ?
ਕੁੱਟਣਾ ਹੀ ਸੀਗਾ ਸੀ।
ਹਾਂ, ਪੁਲਿਸ ਨੇ ਸਾਨੂੰ ਕੁਝ ਨਹੀਂ ਕਿਹਾ ਗਾ। ਸੱਚ ਪੁੱਛਿਆ ਸਾਡੇ ਤੋਂ, ਸੱਚ ਦੱਸਤਾ।
ਇਦਾਂ ਸੀਗਾ ਜੀ, ਸਾਡੇ ਕੋਲ ਬਲਵਿੰਦਰ ਸਿੰਘ ਨਾਮ ਦੇ ਵਿਅਕਤੀ ਨੇ ਸਾਡੇ ਕੋਲ SHO ਜਿਹੜੇ ਸਾਡੇ ਸਿਟੀ ਫਾਜ਼ਿਲਕਾ ਆ, ਮਿਸਟਰ ਸਚਿਨ, ਉਹਨਾਂ ਦੇ ਕੋਲ ਇਤਲਾਹ ਦਿੱਤੀ ਆ ਕੇ ਕਿ ਉਹਨਾਂ ਦੇ ਰਿਸ਼ਤੇਦਾਰ ਹੈਗਾ ਨਛੱਤਰ, ਜੋ ਕਿ USA ਤੋਂ ਆਇਆ ਹੋਇਆ, ਉੱਥੇ ਕੈਲੀਫੋਰਨੀਆ ਦੇ ਵਿੱਚ ਉਹਦੀ ਰਿਹਾਇਸ਼ ਹੈ।
ਸਾਰੀ ਵਾਰਦਾਤ ਸੁਣਿਓ ਜੀ ਵੀਡੀਓ ਦੇ ਵਿੱਚ, ਸਾਰੀ ਵਾਰਦਾਤ ਵੀ ਕਿੱਦਾਂ ਕਿੱਦਾਂ ਕੀ ਕੀ ਹੋਇਆ ਸੀ।
ਉੱਥੋਂ ਉਹ ਇੰਡੀਆ ਆਇਆ ਹੋਇਆ ਔਰ ਉਸ ਬੰਦੇ ਨੂੰ ਜਿਹੜਾ ਹੈਗਾ ਇੱਥੇ ਦੇ ਗੁਰਵਿੰਦਰ, ਉਹਦੇ ਨਾਲ ਇੱਕ ਲੜਕੀ ਰਮਨ ਤਾਂ ਕੁਝ ਹੋਰ ਸਾਥੀ ਨਾਲ ਮਿਲ ਕੇ ਲੁਧਿਆਣਿਓਂ ਉੱਥੇ ਪਾਰਕ ਪਲਾਜ਼ਾ ਹੋਟਲ ਹੈਗਾ, 5 ਸਟਾਰ ਹੋਟਲ ਚੋਂ ਉਹਨੂੰ ਕਿਡਨੈਪ ਕਰਕੇ ਇੱਥੇ ਲਾਏ ਹੋਏ ਆ।
ਵੀਡੀਓ ਲੰਬੀ ਹੈ ਜੀ, ਦੇਖਦੇ ਰਹੋ। ਪੂਰੀ ਵਾਰਦਾਤ ਦਾ ਖੁਲਾਸਾ ਹੋਣੇ ਵਾਲਾ ਹੈ।
ਤਾਂ ਜਦੋਂ ਇਹ ਇਤਲਾਹ SHO ਨੂੰ ਮਿਲੀ, SHO ਨੇ ਫੌਰੀ ਉਸੇ ਵੇਲੇ ਮੁਕੱਦਮਾ ਦਰਜ ਕੀਤਾ ਉਹਨਾਂ ਦੇ ਬਿਆਨ ਦੇ ਉੱਤੇ ਔਰ ਆਪਣੀਆਂ ਜਿਹੜੀਆਂ ਪਾਰਟੀਆਂ ਸਰਵੇਲੈਂਸ ਦੀਆਂ ਉਹ ਤਿਆਰ ਕੀਤੀਆਂ ਔਰ ਉਹਨਾਂ ਪਾਰਟੀਆਂ ਨੂੰ ਆਪਣੀ ਆਪਣੀ ਜਗ੍ਹਾ ਤੇ ਪਲੇਸ ਕਰ ਦਿੱਤਾ। ਔਰ ਕੁਝ ਇਨਪੁਟ ਸੀਗੀਆਂ ਉਹਨਾਂ ਨੂੰ ਕਿ ਉਹਨਾਂ ਦੇ ਕੁਝ ਇੱਕ ਜਿਹੜੇ ਉਹਨਾਂ ਦੇ ਅੱਡੇ ਸੀਗੇ ਜਿੱਥੇ ਕਿਤੇ ਉਹਨਾਂ ਦੇ ਨਾਲ ਆਪਾਂ ਕੁਝ ਡਿਟੇਲਸ ਜਿਹੜੀਆਂ ਨਹੀਂ ਹਜੇ ਸਾਂਝੀਆਂ ਕਰ ਸਕਦੇ ਤੁਹਾਡੇ ਨਾਲ, ਇਨਵੈਸਟੀਗੇਸ਼ਨ ਦੀਆਂ ਹੈਗੀਆਂ। ਉਹਨਾਂ ਨੇ ਉਸ ਜਗ੍ਹਾ ਦੇ ਉੱਤੇ ਆਪਣੇ ਸਰਵੇਲੈਂਸ ਲਾ ਦਿੱਤੀ। ਉਹਦੇ ਵਿੱਚ ਬਾਅਦ ਦੇ ਵਿੱਚ ਜਦੋਂ ਗੱਲ ਕਲੀਅਰ ਹੋਈ ਥੋੜੀ ਦੇਰ ਬਾਅਦ, ਤਾਂ ਇਹ ਘਰ ਦੇ ਵਿੱਚ ਆਪਣੇ SHO ਨੇ ਜਦੋਂ ਰੇਡ ਕੀਤਾ ਉਹਨਾਂ ਦੇ, ਜਦੋਂ ਉਹਨੂੰ ਪਤਾ ਲੱਗ ਗਿਆ, ਕਲੈਰਿਟੀ ਹੋ ਗਈ, ਤਾਂ ਉੱਥੋਂ ਜਿਹੜਾ ਹੈਗਾ ਨਛੱਤਰ ਸਿੰਘ ਜਿਹੜਾ NRI ਹੈਗਾ, USA ਦਾ ਸਿਟੀਜ਼ਨ ਹੈਗਾ, ਉਹਨੂੰ ਉੱਥੋਂ ਬਰਾਮਦ ਕਰ ਲਿਆ।
ਸੋ ਬਹੁਤ ਹੀ ਵੱਡਾ ਜੀ ਦੇਖੋ ਇਹ ਜਿਹੜਾ ਕਾਂਡ ਫੜਿਆ ਗਿਆ ਵਾ, ਇਹ ਵੀਡੀਓ ਅਸੀਂ ਤੁਹਾਨੂੰ ਦਿਖਾ ਦਿੱਤੀ ਹੈ ਤੇ ਕਿਰਪਾ ਕਰਕੇ ਸਾਰਾ ਵੀਡੀਓ ਦੇਖਿਓ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਜੋ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ।
ਔਰ ਉਹਨੂੰ ਜਦੋਂ ਬਰਾਮਦ ਕੀਤਾ, ਉਸ ਦੇ ਨਾਲ ਹੀ ਜਿਹੜਾ ਗੁਰਵਿੰਦਰ ਸਿੰਘ, ਰਮਨ ਜਿਹੜਾ ਹੈਗਾ ਉਹਨਾਂ ਨੂੰ ਅਰੈਸਟ ਕਰ ਲਿਆ।
ਜਿਹੜਾ ਇਹ ਖੁਲਾਸਾ ਹੋਇਆ ਵਾ ਜੀ, ਇਹਦੇ ਬਾਰੇ ਜੇ ਤੁਹਾਨੂੰ ਲੱਗਿਆ ਵੀ ਹਾਂ ਠੀਕ ਆ ਸਾਡੀ ਵੀਡੀਓ, ਤਾਂ ਲਾਈਕ ਜ਼ਰੂਰ ਕਰਿਓ।
ਇੱਕ ਹੋਰ ਲੜਕਾ ਜੀ, ਕੀ ਨਾਮ ਉਹਦਾ
ਹੁਣ ਅਸੀਂ ਚੱਲਦੇ ਹਾਂ ਜੀ,
ਇੱਕ
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਲੜਕੀ ਰਮਨ ਹੈਗੀ ਆ, ਗੁਰਵਿੰਦਰ ਸਿੰਘ ਔਰ ਇੱਕ ਲੜਕਾ ਹੋਰ ਸੁਨੀਲ, ਉਹਨੂੰ ਜਿਹੜਾ ਹੈਗਾ ਮੌਕੇ ਤੋਂ ਅਰੈਸਟ ਕਰ ਲਿਆ। ਹੋਇਆ ਕੀ ਸੀਗਾ ਕਿ ਇਹ ਜਿਹੜਾ ਇਹ ਨਛੱਤਰ ਸਿੰਘ ਹੈਗਾ, ਇਹ USA ਰਹਿੰਦਾ ਹੈਗਾ ਔਰ ਇਹਦੇ ਤੇ 7-Eleven store ਹੈਗੇ ਆ, ਕੋਈ 5 ਸਟੋਰ ਹੈਗੇ ਇਹਦੇ ਔਰ ਕਾਫੀ ਸਾਹਿਬੇ ਜਾਇਦਾਦ ਹੈਗਾ ਉੱਥੇ, ਇਹਨਾਂ ਦਾ ਅੱਛਾ ਕੰਮ ਚੱਲਦਾ। ਇਹ ਲੜਕੀ ਬਹੁਤ ਸਾਲ ਪਹਿਲਾਂ, 8 ਸਾਲ ਪਹਿਲਾਂ ਤਕਰੀਬਨ ਪਹਿਲਾਂ ਬਾਹਰ ਗਈ ਸੀ। ਉਦੋਂ ਇਹ ਉੱਥੇ ਇਹਨਾਂ ਦੇ ਸਟੋਰ ਤੇ ਇਹਨੇ ਕੰਮ ਵੀ ਕੀਤਾ, ਹੋਰ ਵੀ ਜਗ੍ਹਾ ਤੇ ਕਈ ਜਗ੍ਹਾ ਕੰਮ ਕੀਤਾ ਹੈਗਾ। ਤਾਂ ਇਹ ਲੜਕੀ ਇਹਨਾਂ ਦੀ ਸਰਦਾਰ ਜੀ ਦੀ ਜਿਹੜੇ ਆਪਣੇ ਨਛੱਤਰ ਦੀ ਵਾਕਫ ਸੀਗੀ। ਇਹ ਜਿਹੜਾ ਹੈਗਾ ਨਛੱਤਰ ਦੇ ਨਾਲ ਇਹਦਾ ਰਾਬਤਾ ਸੀਗਾ ਤੇ ਸਟੋਰ ਤੇ ਉਹਨੇ ਕੰਮ ਵੀ ਕੀਤਾ ਸੀਗਾ।
ਆ ਮੌਕੇ ਦੇ ਅਧਿਕਾਰੀ ਬਿਆਨ ਦੇ ਰਹੇ ਆ ਆਪਣਾ, ਮੌਕੇ ਦੇ ਅਧਿਕਾਰੀ।
ਉਸ ਤੋਂ ਬਾਅਦ ਇਹ ਲੜਕੀ ਨੇ ਹੋਰ ਜਗ੍ਹਾ ਦੇ ਉੱਤੇ ਵੀ ਆਪਣਾ ਜਾ ਕੇ ਕੰਮ ਕੀਤਾ, ਉੱਥੇ ਰਹੀ ਕਾਫੀ ਦੇਰ, ਫਿਰ ਵਾਪਸ ਆ ਗਈ, ਫਿਰ ਚਲੇ ਗਈ। ਇਹ ਲੜਕੀ ਉੱਥੇ ਦੀ PR ਹੋ ਗਈ।
ਜਲੰਧਰ ਪੁਲਿਸ ਕਮਿਸ਼ਨਰ ਆ ਮੇਰੇ ਖਿਆਲ ਨਾਲ, ਜਿਨ੍ਹਾਂ ਨੇ ਸਾਰੀ ਵਾਰਦਾਤ ਦਾ ਖੁਲਾਸਾ ਕੀਤਾ ਹੈ।
ਇਸ ਲੜਕੀ ਨੇ ਬਾਹਰੋਂ ਆ ਗਈ ਵਾਪਸ, ਹੁਣ ਇੱਥੇ ਇੰਡੀਆ ਆਈ ਹੋਈ ਸੀ। ਇਹ ਜਦੋਂ ਇੰਡੀਆ ਆਈ ਤਾਂ ਇਹਦੇ ਜਿਹੜਾ ਬਲਵਿੰਦਰ ਸਿੰਘ ਆ, ਜਿਹੜਾ ਕਿ ਨਛੱਤਰ ਦਾ ਰਿਸ਼ਤੇਦਾਰ ਆ, ਇਹਦਾ ਘਰ ਵਾਲਾ ਰਮਨ ਦਾ ਇਨ ਟੱਚ ਸੀਗਾ।
ਜੀ।
ਔਰ ਜਦੋਂ ਇਨ ਟੱਚ ਰਹਿ ਗਿਆ, ਉਹਨੇ ਪਤਾ ਕੀਤਾ ਉਹਦੇ ਆਪਣੇ ਸੋਰਸਿਸ ਤੋਂ ਵੀ, ਕਿਉਂਕਿ ਅਮਰੀਕਾ 'ਚ ਇਹ ਲੜਕੀ ਦੇ ਆਪਣੇ ਸੋਰਸਿਸ ਵੀ ਸੀਗੇ, ਕਿ ਉਹ ਨਛੱਤਰ ਸਿੰਘ ਇੱਥੇ ਆਇਆ ਹੋਇਆ। ਇਹਨਾਂ ਨੇ ਪਲਾਨ ਕੀਤਾ ਰਲ ਕੇ ਕਿ ਨਛੱਤਰ ਸਿੰਘ ਬਾਹਰੋਂ ਆਇਆ ਹੋਇਆ ਤਾਂ ਇਹਨੂੰ ਅਸੀਂ ਕਿਸੇ ਤਰੀਕੇ ਨਾਲ ਟਰੈਪ 'ਚ ਲੈ ਲਈਏ, ਟਰੈਪ 'ਚ ਲੈ ਕੇ ਇਹ ਤੋਂ ਪੈਸੇ ਐਂਠਣੇ ਹੈਗੇ ਆ। ਇਹਨਾਂ ਨੇ ਕੀ ਕੀਤਾ, ਪਲਾਨ ਕਰਕੇ ਕਿ ਇੱਕ ਬਹਾਨਾ ਬਣਾਇਆ ਕਿ ਮੇਰਾ ਜਿਹੜਾ ਮੈਂ ਜਿਹੜੀ ਰਮਨ ਨੇ ਆਪਣੇ ਘਰ ਵਾਲੇ ਨੂੰ ਡਿਵੋਰਸ ਦੇ ਦਿੱਤਾ ਹੋਇਆ ਔਰ ਜਿਹੜਾ ਦੂਜਾ ਆ ਲੜਕਾ ਮੇਨ ਦੋਸ਼ੀ ਗੁਰਵਿੰਦਰ ਹੈ ਜੀ, ਗੁਰਵਿੰਦਰ ਨੂੰ ਇਹਨਾਂ ਨੇ ਪਲਾਨ ਕਰਕੇ ਇੱਕ ਮੀਟਿੰਗ ਕਰਾਤੀ ਜਲੰਧਰ ਦੇ ਵਿੱਚ ਕਿ ਇਹਨੇ ਹੁਣ ਬਾਹਰ ਜਾਣਾ ਹੈ, ਤੁਸੀਂ ਇਹਦੀ ਮਦਦ ਕਰੋ ਉੱਥੇ ਰਹਿਣ ਲਈ, ਤਾਂ ਹੋਰ ਵੀ ਕਿਸੇ ਚੀਜ਼ ਦੀ ਲੋੜ ਹੈ ਤਾਂ ਮੈਂ ਵੀ ਬਾਹਰ ਆਉਣਾ ਹੈਗਾ, ਲੜਕੀ ਕਹਿੰਦੀ। ਉੱਥੇ ਇਹਨਾਂ ਦੀ ਮੀਟਿੰਗ ਹੋ ਗਈ ਆਪਸ ਦੇ ਵਿੱਚ। ਮੀਟਿੰਗ ਕਰਨ ਤੋਂ ਬਾਅਦ ਚ ਇਹ ਉੱਥੇ ਟਾਈਮ ਰੱਖ ਕੇ 28 ਤਰੀਕ ਨੂੰ ਇਹ ਇਹਨਾਂ ਨੇ ਮੀਟਿੰਗ ਹੋਈ। ਉਸ ਤੋਂ ਬਾਅਦ ਇਹ ਵਾਪਸ ਆ ਗਏ ਤਾਂ ਉਹਨੇ ਸ਼ੋਰਟੀ ਦਿੱਤੀ ਕਿ ਨਹੀਂ ਕੋਈ ਨਹੀਂ, ਮੈਂ ਮਦਦ ਕਰੂੰਗਾ, ਵੀ ਤੁਸੀਂ ਆ ਜਾਓ, ਬਾਹਰ ਆ ਜਾਓ। ਉਸ ਤੋਂ ਬਾਅਦ ਲੜਕੀ ਨੇ ਇਹਨਾਂ ਦੇ ਨੰਬਰ ਐਕਸਚੇਂਜ ਹੋ ਗਿਆ, ਆਪਸੀ ਇਹਨਾਂ ਦੀ ਗੱਲਬਾਤ ਦਾ ਦਾਇਰਾ ਬਣ ਗਿਆ।
ਸਾਰੀ ਵਾਰਦਾਤ ਸੁਣਿਓ ਜੀ ਵੀਡੀਓ ਦੇ ਵਿੱਚ, ਸਾਰੀ ਵਾਰਦਾਤ ਵੀ ਕਿੱਦਾਂ ਕਿੱਦਾਂ ਕੀ ਕੀ ਹੋਇਆ ਸੀ।
ਇਹਨਾਂ ਨੇ ਵੱਖਰਾ ਟਾਈਮ ਰੱਖ ਲਿਆ। ਸੋ ਬੇਸਿਕਲੀ ਇੱਕ ਵਾਰੀ ਲੜਕੀ ਨਾਲ ਵੱਖਰੇ ਤੌਰ ਤੇ ਵੀ ਜਿਹੜੀ ਨਛੱਤਰ ਦੀ ਗੱਲ ਹੋ ਗਈ, ਉਹਨੇ ਇਹਨੂੰ ਜਿੱਦਾਂ ਆਪਾਂ ਹਨੀ ਟਰੈਪ ਕਹਿ ਦਈਏ, ਉਸ ਟਰੈਪ 'ਚ ਲੈ ਲਿਆ ਕਿ ਇਹਨੂੰ ਇਕੱਲੇ ਮਿਲਣ ਦਾ ਵਾਅਦਾ ਕਰ ਲਿਆ।
ਵੀਡੀਓ ਲੰਬੀ ਹੈ ਜੀ, ਦੇਖਦੇ ਰਹੋ, ਪੂਰੀ ਵਾਰਦਾਤ ਦਾ ਖੁਲਾਸਾ ਹੋਣੇ ਵਾਲਾ ਹੈ।
ਇਕੱਲੇ ਮਿਲਣ ਦਾ ਵਾਅਦਾ ਕਰਕੇ ਲੁਧਿਆਣੇ ਦਾ ਟਾਈਮ ਰੱਖ ਲਿਆ। ਉਹ ਲੁਧਿਆਣੇ ਨਛੱਤਰ ਪਹੁੰਚ ਗਿਆ, ਨਾਲ ਬਲਵਿੰਦਰ ਵੀ ਸੀਗਾ। ਉੱਥੇ ਜਦੋਂ ਟਾਈਮ ਰੱਖਿਆ, ਇਸ ਲੜਕੀ ਨੇ ਆਪਣਾ ਮਿੱਥੇ ਹੋਏ ਪਲਾਨ ਦੇ ਅਕੋਰਡਿੰਗਲੀ ਆਪਣੇ ਨਾਲ ਜਿਹੜਾ ਹੈਗਾ ਗੁਰਵਿੰਦਰ ਨੂੰ ਤਾਂ ਉਹਦੇ ਹੋਰ ਸਾਥੀਆਂ ਨੂੰ, ਇਹ ਤਕਰੀਬਨ 3 ਗੱਡੀਆਂ ਦੇ ਵਿੱਚ ਇੱਥੋਂ ਗਏ। ਇਹਨਾਂ ਕੋਲ ਅਸਲਾ ਸੀਗਾ, ਅਸਲਾ ਜਿਹੜਾ ਤੁਹਾਨੂੰ ਦਿਖਾ ਰਹੇ ਹਾਂ ਇਸ ਵੇਲੇ, ਇਹਨਾਂ ਕੋਲ ਨਜਾਇਜ਼ ਅਸਲਾ ਇਹਦੇ ਕੋਲ ਗੁਰਵਿੰਦਰ ਕੋਲ, ਜਿਹਤੇ ਪਹਿਲਾਂ ਹੀ 10 ਮੁਕੱਦਮੇ ਦਰਜ ਹੈ। ਸੋ ਉਹਨੂੰ ਨਾਲ ਲੈ ਕੇ ਇਹ ਉੱਥੇ ਗਏ ਲੁਧਿਆਣੇ। ਲੁਧਿਆਣੇ ਇਹਨਾਂ ਨੇ ਪਾਰਕ ਪਲਾਜ਼ਾ ਹੋਟਲ 'ਚ ਉਸ ਲੜਕੀ ਨੇ ਉਹਨੂੰ ਥੱਲੇ ਬੁਲਾਇਆ। ਥੱਲੇ ਬੁਲਾ ਕੇ ਬਹਾਨੇ ਨਾਲ ਉਹਨੂੰ ਗੱਡੀ 'ਚ ਬਿਠਾ ਕੇ ਇਹਨੂੰ ਲੈ ਆਏ। ਲੈ ਆਏ ਔਰ ਇਹਨੂੰ ਲੈ ਕੇ ਇੱਥੇ ਘੁੰਮਦੇ ਘੁਮਾਉਂਦੇ ਇਹਨੂੰ ਰਾਤੀ ਉਹਨਾਂ ਨੇ 4-5 ਜਗ੍ਹਾ ਤੇ ਵੱਖਰੀਆਂ ਵੱਖਰੀਆਂ ਥਾਵਾਂ ਤੇ ਰੱਖਿਆ ਔਰ ਇਹਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ।
ਸੋ ਬਹੁਤ ਹੀ ਵੱਡਾ ਜੀ ਦੇਖੋ ਇਹ ਜਿਹੜਾ ਕਾਂਡ ਫੜਿਆ ਗਿਆ ਵਾ, ਇਹ ਵੀਡੀਓ ਅਸੀਂ ਤੁਹਾਨੂੰ ਦਿਖਾ ਦਿੱਤੀ ਹੈ ਤੇ ਕਿਰਪਾ ਕਰਕੇ ਸਾਰਾ ਵੀਡੀਓ ਦੇਖਿਓ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਜੋ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ।
ਕੁੱਟਮਾਰ ਕਰਕੇ ਇਸ ਤੋਂ ਬਾਅਦ ਇਹਨੂੰ ਜਦੋਂ ਘਰ ਲੈ ਗਏ ਤੇ ਇਹਦੀ ਇੱਕ ਉਹਨਾਂ ਨੇ ਇਹਦੀ ਨੇਕਡ ਕਰਕੇ ਇਹਦੀ ਵੀਡੀਓ ਬਣਾ ਲਈ।
ਜਿਹੜਾ ਇਹ ਖੁਲਾਸਾ ਹੋਇਆ ਵਾ ਜੀ ਇਹਦੇ ਬਾਰੇ ਜੇ ਤੁਹਾਨੂੰ ਲੱਗਿਆ ਵੀ ਹਾਂ ਠੀਕ ਆ ਸਾਡੀ ਵੀਡੀਓ ਤਾਂ ਲਾਈਕ ਜ਼ਰੂਰ ਕਰਿਓ। ਹੁਣ ਅਸੀਂ ਚੱਲਦੇ ਹਾਂ ਜੀ,
ਵੀਡੀਓ ਬਣਾ ਕੇ ਇਹਨੂੰ ਕੁੱਟ ਕੇ ਇਹ ਤੋਂ
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਪੈਸਿਆਂ ਦੀ ਮੰਗ ਕੀਤੀ, ਕਿਉਂਕਿ ਉਹ ਬਹੁਤ ਅਮੀਰ ਸੀਗਾ। ਇੱਕ ਉਹਨੂੰ ਇਸ ਚੀਜ਼ ਦਾ ਬਲੈਕਮੇਲਿੰਗ ਵਾਲਾ ਕੰਮ ਵੀ ਵਿੱਚ ਆ ਗਿਆ ਕਿ ਲੜਕੀ ਨਾਲ ਟਾਈਮ ਰਖਾ ਲਿਆ, ਫਿਰ ਉਹਦੀ ਨੇਕਡ ਦੀ ਮੂਵੀ ਬਣਾ ਲਈ, ਫਿਰ ਉਹਨੂੰ ਬਲੈਕਮੇਲਿੰਗ ਦਾ ਸੋਰਸ ਕਰਕੇ ਉਹਦੇ ਕੋਲੋਂ ਪੈਸਿਆਂ ਦੀ ਮੰਗ ਸ਼ੁਰੂ ਕੀਤੀ ਕਰਨੀ। 20 ਕਰੋੜ ਰੁਪਈਆ ਇਹਨੇ ਉੱਥੇ ਦੇ ਜਿਹੜੇ ਪੈਸੇ ਜੇ ਮੰਨ ਕੇ ਚੱਲੀਏ ਤਾਂ ਕੋਈ 24-25 ਲੱਖ ਉੱਥੇ ਦਾ ਡਾਲਰ ਬਣਦਾ US ਦਾ। ਤਾਂ ਉਹ ਜੀ ਜਦੋਂ ਇਹਨਾਂ ਨਾਲ ਗੱਲਬਾਤ ਤੈਅ ਹੋਣ ਲੱਗੀ ਤਾਂ ਉਹ ਕਹਿੰਦਾ ਵੀ ਪੈਸੇ ਜ਼ਿਆਦਾ ਹੈ, ਚਲੋ ਕਰਦੇ ਕਰਾਉਂਦੇ ਇਹਨਾਂ ਨੇ 10 ਕਰੋੜ ਤੇ ਜਿਹੜਾ ਹੈ ਕਿ 12 12.5 ਲੱਖ ਡਾਲਰ ਤੇ ਉਹਨੇ ਨਿਬੇੜਤਾ, ਕਿਉਂਕਿ ਬਹੁਤ ਸਾਹਿਬੇ ਜਾਇਦਾਦ ਆ, ਉਹਨੂੰ ਇੰਨੇ ਪੈਸਿਆਂ ਦਾ ਕੋਈ ਪ੍ਰੋਬਲਮ ਨਹੀਂ ਸੀਗੀ।
ਆ ਮੌਕੇ ਦੇ ਅਧਿਕਾਰੀ ਬਿਆਨ ਦੇ ਰਹੇ ਆ ਆਪਣਾ, ਮੌਕੇ ਦੇ ਅਧਿਕਾਰੀ।
ਇਨ ਦੀ ਮੀਨ ਟਾਈਮ ਇਹ ਸਾਰੀ ਗੱਲਬਾਤ ਉੱਥੇ ਜਿਹੜੀ ਚੱਲ ਰਹੀ ਸੀਗੀ, ਇਨ ਦੀ ਮੀਨ ਟਾਈਮ ਜਿਹੜਾ ਸਾਡੇ ਕੋਲ ਜਦੋਂ ਇਤਲਾਹ ਮਿਲ ਗਈ, ਅਸੀਂ ਜਦੋਂ ਐਕਟੀਵੇਟ ਹੋ ਗਈ ਸਾਡੀ ਪੁਲਿਸ, ਜਿਹੜੇ ਸਾਡਾ SHO ਆ ਸਚਿਨ, ਇਹਨੇ ਬੜਾ ਅੱਛਾ ਕੰਮ ਕੀਤਾ, ਸਾਰੇ ਅਫਸਰਾਂ ਨੇ ਨਾਲ ਐਜ਼ ਅ ਟੀਮ ਸਾਰਿਆਂ ਨੇ ਪਲਾਨ ਕਰਕੇ ਇਹਨੂੰ ਜਿਹੜਾ ਹੈਗਾ ਜਦੋਂ ਇਹਨੂੰ ਫੜਿਆ, ਉਹ ਸਾਰਾ ਮੋਬਾਈਲ ਜਿਹਦੇ 'ਚ ਵੀਡੀਓ ਬਣਾਈ ਆ ਉਹ ਵੀ ਕਬਜ਼ੇ 'ਚ ਲੈ ਲਿਆ।
ਜਲੰਧਰ ਪੁਲਿਸ ਕਮਿਸ਼ਨਰ ਆ ਮੇਰੇ ਖਿਆਲ ਨਾਲ, ਜਿਨ੍ਹਾਂ ਨੇ ਸਾਰੀ ਵਾਰਦਾਤ ਦਾ ਖੁਲਾਸਾ ਕੀਤਾ।
ਜਿਹੜੇ ਇਹ ਬੰਦੇ ਇਹਨਾਂ ਨੂੰ ਕਾਬੂ ਕੀਤਾ, ਬਾਕੀ ਜਿਹੜੇ ਦੋਸ਼ੀ ਨਾਲ ਜਿਹੜੇ ਹੋਰ ਸੀਗੇ ਉਹਨਾਂ ਸਾਰਿਆਂ ਨੂੰ ਨਾਮਜ਼ਦ ਕਰ ਲਿਆ, ਜਿਹੜਾ ਕਿ ਪ੍ਰੈਸ ਨੋਟ 'ਚ ਤੁਹਾਨੂੰ ਅਸੀਂ ਵੱਖਰੇ ਤੌਰ ਤੇ ਨਾਮ ਤੁਹਾਨੂੰ ਇਕੱਲੇ ਇਕੱਲੇ ਦਾ ਦੇ ਰਹੇ ਨਾਲ। ਸੋ ਇਹ ਜਿਹੜਾ ਬੰਦਾ ਆ ਗੁਰਵਿੰਦਰ, ਇਹ ਜਿਹੜਾ ਬੰਦਾ ਦੇ ਬਾਰੇ ਮੈਂ ਤੁਹਾਨੂੰ ਦੱਸਿਆ, ਇਹ ਪਹਿਲਾਂ ਆਪਣੇ ਯੂਰਪ 'ਚ ਗਿਆ, ਸਕਾਟਲੈਂਡ ਗਿਆ, ਜਿਹੜਾ ਨਛੱਤਰ ਆ, ਉੱਥੇ ਆਪਣੇ ਦੋਸਤਾਂ ਦੇ ਨਾਲ ਇਹਨਾਂ ਦਾ ਕੁਝ ਗੋਲਫ ਦਾ ਆਪਸ 'ਚ ਇਕੱਠੇ ਇਹਨਾਂ ਨੇ ਖੇਡਣਾ ਸੀਗਾ। ਉੱਥੇ ਕਰਦੇ ਕਰਾਉਂਦੇ ਉੱਥੇ ਉਸ ਤੋਂ ਬਾਅਦ ਇੰਡੀਆ 10 ਦਿਨ ਲਈ ਆਇਆ ਸੀ। 26 ਨੂੰ ਆਇਆ ਸੀ ਤਾਂ ਇਹਨੇ 5 ਨੂੰ ਵਾਪਸ ਚਲੇ ਜਾਣਾ ਸੀਗਾ। ਤੋਂ ਇਨ ਦੀ ਮੀਨ ਟਾਈਮ ਸਾਰਾ ਇਹਨਾਂ ਨੇ ਕ੍ਰਾਈਮ ਕਰ ਲਿਆ ਔਰ ਜਿਹੜੀ ਹੈਗੀ ਆ ਇਹ ਸਾਰੀ ਇਹਨਾਂ ਨੇ ਪਲਾਨ ਕਰਕੇ, ਕਿਉਂਕਿ ਇਹ ਜਿਹੜਾ ਗੁਰਵਿੰਦਰ ਆ ਇਹ ਵੀ ਪੈਸੇ ਤੋਂ ਬਹੁਤ ਟੁੱਟਿਆ ਹੋਇਆ, ਨਸ਼ੇ ਨਾਲ ਇਹ ਬੰਦਾ ਰਹਿੰਦਾ ਹੈ, ਨਸ਼ਾ ਕਰਦਾ ਹੈਗਾ ਔਰ ਪੁਰਾਣੇ ਇਹਦੇ ਉੱਤੇ 10 ਮੁਕੱਦਮੇ ਆ, 307 ਦੇ, 25 54 ਦੇ, ਲੜਾਈਆਂ ਦੇ ਮੁਕੱਦਮੇ ਦਰਜ ਹੈਗੇ ਆ। ਸਾਨੂੰ ਹੁਣ ਵੀ ਇਸ ਵੇਲੇ ਇਹ ਲੋੜੀਂਦਾ ਸੀਗਾ 307 ਦੇ ਮੁਕੱਦਮੇ 'ਚ, ਜਿੱਥੇ ਕਿ ਤੁਹਾਨੂੰ ਪਿੱਛੇ ਯਾਦ ਹੋਣਾ ਥੋੜੇ ਦਿਨ ਪਹਿਲਾਂ ਇੱਕ ਢਾਬੇ ਦੇ ਉੱਤੇ ਕਿਸੇ ਕੋਲ ਖਾਣਾ ਖਾ ਕੇ ਇਹਨੇ ਉਹਨੂੰ ਪੈਸੇ ਨਾ ਦੇ ਕੇ ਉਹਦੀ ਕੁੱਟਮਾਰ ਕੀਤੀ ਸੀ, ਜਿਹਦੇ 'ਚ ਅਸੀਂ 307 'ਚ ਮੁਕੱਦਮਾ ਦਰਜ ਕੀਤਾ ਸੀ।
ਸਾਰੀ ਵਾਰਦਾਤ ਸੁਣਿਓ ਜੀ ਵੀਡੀਓ ਦੇ ਵਿੱਚ, ਸਾਰੀ ਵਾਰਦਾਤ ਵੀ ਕਿੱਦਾਂ ਕਿੱਦਾਂ ਕੀ ਕੀ ਹੋਇਆ ਸੀ।
ਉਸ ਸਬੰਧ ਵਿੱਚ ਸਾਨੂੰ ਵੀ ਇਹ ਲੋੜੀਂਦਾ ਸੀ। ਇਹਦੀ ਬਾਰ-ਬਾਰ ਇਹਦੀ ਭਾਲ ਕੀਤੀ ਜਾ ਰਹੀ ਸੀ, ਇਹਦੇ ਘਰੇ ਰੇਡ ਕੀਤੇ ਜਾ ਰਹੇ ਸੀ, ਇਹ ਇੱਧਰ ਉੱਧਰ ਹੋ ਜਾਂਦਾ ਸੀਗਾ, ਇਹ ਮਿਲ ਨਹੀਂ ਰਿਹਾ ਸੀ ਸਾਨੂੰ ਹਾਲੇ। ਇਨ ਦੀ ਮੀਨ ਟਾਈਮ ਇਹਨੇ ਇਹ ਕ੍ਰਾਈਮ ਕਰ ਦਿੱਤਾ।
ਵੀਡੀਓ ਲੰਬੀ ਹੈ ਜੀ, ਦੇਖਦੇ ਰਹੋ, ਪੂਰੀ ਵਾਰਦਾਤ ਦਾ ਖੁਲਾਸਾ ਹੋਣੇ ਵਾਲਾ ਹੈ।
ਸੋ ਇਹ ਅਰੈਸਟ ਕਰ ਲਿਆ ਹੈਗਾ। ਫਰਦਰ ਇਨਵੈਸਟੀਗੇਸ਼ਨ ਅਸੀਂ ਕਰਦੇ ਪਏ ਹਾਂ। ਬਹੁਤ ਸਾਰੀਆਂ ਚੀਜ਼ਾਂ ਹੋਰ ਖੁਲਾਸੇ ਜਿਹੜੇ ਹੈਗੇ ਆ ਇਹਦੀ ਪੁੱਛਗਿੱਛ ਤੋਂ ਹੋਰ ਜਿਹੜੇ ਬੰਦੇ ਇਹਦੇ ਨਾਲ ਮਾੜੇ ਜੁੜੇ ਹੋਏ ਆ ਉਹਨਾਂ ਸਾਰਿਆਂ ਦਾ ਜਿਹੜਾ ਹੈਗਾ ਅਸੀਂ ਖੁਲਾਸਾ ਕਰਾਂਗੇ ਆਉਣ ਵਾਲੇ ਥੋੜੇ ਦਿਨਾਂ ਦੇ ਵਿੱਚ। ਇਹਦਾ ਰਿਮਾਂਡ ਲਵਾਂਗੇ ਔਰ ਸਖਤੀ ਨਾਲ ਇਹਦੀ ਪੁੱਛਗਿੱਛ ਕਰਕੇ ਹੋਰ ਚੀਜ਼ਾਂ ਮੂਹਰੇ ਲੈ ਕੇ ਆਵਾਂਗੇ। ਸੋ ਇੱਕ ਇਹ ਜਿਹੜਾ NRI ਦਾ ਜਿਹੜਾ ਕਿਡਨੈਪਿੰਗ ਦਾ ਪਲੱਸ ਉਹਦੇ ਕੋਲ ਪੈਸੇ ਐਂਠਣ ਦਾ, ਉਹਨੂੰ ਬਲੈਕਮੇਲ ਕਰਨ ਦਾ, ਇਹ ਜਿਹੜਾ ਹੈਗਾ ਪੁਲਿਸ ਨੇ ਪਰਦਾਫਾਸ਼ ਕੀਤਾ ਹੈਗਾ ਔਰ ਟਾਈਮਲੀ ਐਕਸ਼ਨ ਹੋ ਗਿਆ। ਜਿੱਦਾਂ ਦੀ ਉਹਦੀ ਇਸ ਵੇਲੇ ਉਹਦੀ ਅਸੀਂ ਮੁਲਾਜ਼ਾ ਵੀ ਕਰਾਇਆ ਉਹਦਾ ਹਸਪੀਟਲ 'ਚ, ਬਹੁਤ ਜ਼ਿਆਦਾ ਉਹਦੇ ਅੱਖ ਤੇ ਉਹਦੀ ਬਾਡੀ ਤੇ ਸੱਟਾਂ ਲੱਗੀਆਂ ਹੋਈਆਂ ਔਰ ਜਿੱਦਾਂ ਹੋ ਸਕਦਾ ਇਹਨਾਂ ਨੇ ਜਾਂ ਨਸ਼ੇ 'ਚ ਜਾਂ ਕਿੱਦਾਂ ਇਹਨਾਂ ਨੇ ਉਹਦੇ ਕਾਫੀ ਜ਼ਿਆਦਾ ਉਹਨੂੰ ਟੌਰਚਰ ਕੀਤਾ ਹੈਗਾ ਔਰ ਟੌਰਚਰ ਕਰਕੇ ਇਹਨੇ ਸਾਰਾ ਇਹ ਜਿਹੜਾ ਅੰਜਾਮ ਦਿੱਤਾ ਹੈਗਾ।
ਸੋ ਬਹੁਤ ਹੀ ਵੱਡਾ ਜੀ ਦੇਖੋ ਇਹ ਜਿਹੜਾ ਕਾਂਡ ਫੜਿਆ ਗਿਆ ਵਾ, ਇਹ ਵੀਡੀਓ ਅਸੀਂ ਤੁਹਾਨੂੰ
ਸੋ ਇਹਨੂੰ ਫਰਦਰ ਅਸੀਂ ਇਨਵੈਸਟੀਗੇਸ਼ਨ ਕਰਦੇ
ਸਰ, ਜੇ ਅਸਲੇ ਦੀ
ਦਿਖਾ ਦਿੱਤੀ ਹੈ ਤੇ
ਪੂਰੇ ਵਾਕਿਆ ਦਾ ਕੋਈ ਪਤਾ ਜੀ
ਗੱਲ ਕੀਤੀ
ਕਿਰਪਾ ਕਰਕੇ ਸਾਰਾ ਵੀਡੀਓ ਦੇਖਿਓ, ਸਾਡੇ ਚੈਨਲ ਨੂੰ ਸਬਸਕ੍ਰਾਈਬ
ਮਾਸਟਰਮਾਈਂਡ ਕੌਣ ਸੀ?
ਪੂਰੇ ਵਾਕਿਏ ਦੇ ਮਾਸਟਰਮਾਈਂਡ ਗੁਰਵਿੰਦਰ, ਰਮਨ ਤਾਂ ਰਮਨ ਦੀ ਜਿਹੜਾ ਹਸਬੈਂਡ ਹੈ, ਜਿਹੜਾ ਪਹਿਲਾ ਹਸਬੈਂਡ ਹੈ ਜਿਹਨੂੰ ਉਹਨੇ ਤਲਾਕ ਦਿੱਤਾ ਹੋਇਆ, ਹੁਣ ਕਾਗਜ਼ਾਂ 'ਚ ਤਾਇਆ ਜਾਇਆ ਉਹਦਾ ਡਿਵੋਰਸ ਹੋਇਆ।
ਕਰ ਲਿਓ ਤਾਂ ਜੋ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਜਿਹੜਾ ਇਹ ਖੁਲਾਸਾ ਹੋਇਆ ਵਾ ਜੀ ਇਹਦੇ ਬਾਰੇ ਜੇ ਤੁਹਾਨੂੰ ਲੱਗਿਆ ਵੀ ਹਾਂ ਠੀਕ ਹੈ ਸਾਡੀ ਵੀਡੀਓ ਤਾਂ ਲਾਈਕ ਜ਼ਰੂਰ ਕਰਿਓ। ਹੁਣ ਅਸੀਂ ਚੱਲਦੇ ਹਾਂ ਜੀ,
ਸ਼ਾਇਦ ਤੁਸੀਂ ਕਿਉਂਕਿ ਲੋਕਲ ਇੱਥੇ ਸਾਰੀ ਪ੍ਰੈਸ ਹੈਗੀ ਆ ਤਾਂ
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਫਾਜ਼ਿਲਕਾ 'ਚ ਕਾਫੀ ਲੋਕ ਜਾਣਦੇ ਹੀ ਆ ਇਹਦੇ ਬਾਰੇ, ਇਹਦੀਆਂ ਹਰਕਤਾਂ ਬਾਰੇ, ਕਿਉਂਕਿ ਕਈ ਜਗ੍ਹਾ ਤੇ ਇਹਦੇ ਤੇ ਨਾਮੀ ਹੈਗਾ, ਇਹਦੇ ਕਈ ਪਰਚੇ ਦਰਜ ਆ।
ਜੀ
ਸਰ, ਜਿਸ
ਸੋ ਇਸ ਕਰਕੇ
ਸਰ, ਜੇ ਅਸਲੇ ਦੀ ਗੱਲ ਕੀਤੀ ਤਾਂ।
ਤਰੀਕੇ 26 ਤਰੀਕ ਤੋਂ ਇਹ ਆਇਆ, 26 ਤੋਂ ਇਹਨੇ 5 ਨੂੰ ਵਾਪਸ ਜਾਣਾ ਸੀ, ਕੀ ਇਹ ਸਾਰਾ ਸ਼ੜਯੰਤਰ ਉਹਨਾਂ ਨੇ ਇਹ ਟਾਈਮਿੰਗ ਨੂੰ ਵੇਖ ਕੇ ਕੀਤਾ ਗਿਆ ਸੀ?
ਦੇਖੋ ਜੀ, ਇਹ ਬਹਾਨਾ ਬਣਾ ਕੇ ਬਲਵਿੰਦਰ ਨਾਲ ਕਿ ਅਸੀਂ ਇਹਨਾਂ ਨੂੰ ਬਾਹਰ ਭੇਜਣਾ ਹੈਗਾ ਆ, ਮੈਂ ਆਪ ਬਾਹਰ ਜਾਣਾ ਹੈਗਾ, ਸਾਡੀ ਮਦਦ ਕਰੋ। ਉਸ ਬਹਾਨੇ ਦੇ ਵਿੱਚ ਇਹਨਾਂ ਨੇ ਉਹਦੇ ਨਾਲ ਟਾਈਮ ਰੱਖ ਲਿਆ। ਬਾਹਰ ਉਹਨੂੰ ਵਾਕਫ ਸੀ, ਉਹਦੇ ਕੋਲ ਕੰਮ ਵੀ ਕਰਦੀ ਰਹੀ ਹੈ। ਇੱਥੇ ਉਹਨੂੰ ਜਿੱਦਾਂ ਤੁਹਾਨੂੰ ਦੱਸਿਆ ਕਿ ਉਹਨੂੰ ਭਰਮਾਇਆ ਇਹਨੇ ਕਿ ਮੈਂ ਤੈਨੂੰ ਇਕੱਲੇ ਮਿਲਣੀ ਆ, ਜਾਂ ਉਹਨਾਂ ਨਾਲ ਟਾਈਮ ਆਪਸ 'ਚ ਇਹਨਾਂ ਨੇ ਰੱਖ ਲਿਆ।
ਆ ਮੌਕੇ ਦੇ ਅਧਿਕਾਰੀ ਬਿਆਨ ਦੇ ਰਹੇ ਆ ਆਪਣਾ, ਮੌਕੇ ਦੇ ਅਧਿਕਾਰੀ।
ਤਾਂ ਉੱਥੇ ਹੋਟਲ ਦੇ ਵਿੱਚ ਇਹਨਾਂ ਨੂੰ ਕਰ ਲਿਆ ਔਰ ਉਹ ਪੂਰਾ ਪਲੈਨਡ ਵੇ ਨਾਲ ਕੀਤਾ ਕਿ ਇਹਨੂੰ ਕਿਸੇ ਤਰ੍ਹਾਂ ਘਰੋਂ ਬਾਹਰ ਕੱਢੀਏ, ਉੱਥੇ ਕਿਤੇ ਕੱਲੀ ਮਿਲਣ ਦਾ ਸਿਸਟਮ ਕਰੀਏ, ਉੱਥੋਂ ਚੱਕੀਏ, ਉੱਥੋਂ ਚੱਕ ਕੇ ਇਹਨੂੰ ਲਿਆਂਦਾ।
ਜਲੰਧਰ ਪੁਲਿਸ ਕਮਿਸ਼ਨਰ ਆਏ ਸਾਹਿਬ,
ਇਹ ਸਾਰੀ ਪਲੈਨਿੰਗ ਦੇ ਤਹਿਤ ਕੀਤਾ ਇਹਨਾਂ ਨੇ।
ਸਰ, ਜਿਵੇਂ ਬਲੈਕਮੇਲਿੰਗ ਦੀ ਗੱਲ ਕੀਤੀ ਜਾ ਰਹੀ ਹੈ, ਕੋਈ ਪੈਸੇ ਦਾ ਲੈਣ ਦੇਣ ਵੀ ਹੋਇਆ?
ਜਿਨ੍ਹਾਂ ਨੇ ਸਾਰੀ ਵਾਰਦਾਤ ਦਾ ਖੁਲਾਸਾ ਕੀਤਾ ਹੈ।
ਦੇਖੋ ਜੀ, ਪੈਸੇ ਦਾ ਲੈਣ ਦੇਣ ਉਹਦੇ ਵਿੱਚ ਇਹ ਤੈਅ ਹੋ ਰਿਹਾ ਸੀਗਾ, ਕੁਝ ਪੈਸੇ ਸਾਨੂੰ ਬਾਹਰ ਪ੍ਰਾਪਰਟੀ ਸਾਨੂੰ ਸਾਡੇ ਨਾਂ ਤੇ ਕਰਾ ਦੇ, ਕਿਉਂਕਿ ਇਹਦੇ ਉੱਥੇ ਘਰ, ਇਹਦੇ ਆਪਣੇ ਬਿਜ਼ਨਸ ਬਹੁਤ ਵੱਡੇ ਆ। ਤਾਂ ਜਦੋਂ ਕਿਸੇ ਬੰਦੇ ਦੀ ਨਿਊਡ ਤੁਸੀਂ ਵੀਡੀਓ ਬਣਾ ਲਓ, ਪਲੱਸ ਤੁਸੀਂ ਉਹਨੂੰ ਕੁੱਟ ਮਾਰ ਕੇ ਇਦਾਂ ਸਿਸਟਮ ਕਰ ਲਓ, ਜੋ ਮਰਜ਼ੀ, ਉਹ ਅੱਗੇ ਕੀ ਕਰਨਾ ਸੀਗਾ ਸੀਕੁਐਂਸ ਇਹਨਾਂ ਨੇ ਜਾਂ ਅੱਗੇ ਕੀ ਲਿਖਵਾਉਣਾ ਸੀਗਾ, ਉਹ ਤੋਂ ਪਹਿਲਾਂ ਹੀ ਜਦੋਂ ਪੁਲਿਸ ਮੌਕੇ ਤੇ ਪਹੁੰਚੀ, ਇਹਨੂੰ ਫੜ ਲਿਆ। ਇਹ ਸਾਰੀਆਂ ਜਿਹੜੀਆਂ ਚੀਜ਼ਾਂ ਤੁਹਾਨੂੰ ਦੱਸਣ ਡਏ ਆ, ਜਿਹੜੀ ਸਾਡੀ ਇਨਵੈਸਟੀਗੇਸ਼ਨ ਹੋਈ ਆ, ਇਹਨਾਂ ਦੀ ਪੁੱਛਗਿੱਛ ਦੋਸ਼ੀਆਂ ਦੀ, ਪਲੱਸ ਜਿਹੜਾ ਨਛੱਤਰ ਨੂੰ ਅਸੀਂ ਉੱਥੋਂ ਛੁਡਵਾਇਆ ਇਹਦੇ ਚੁੰਗਲ ਚੋਂ, ਉਹਦੀ ਸਾਰੀ ਰਾਬਤੇ ਚੋਂ, ਉਹਦੀ ਸਾਰੀ ਉਹਦੀ ਇਨਵੈਸਟੀਗੇਸ਼ਨ ਚੋਂ ਇਹ ਗੱਲ ਸਾਹਮਣੇ ਆਈ ਆ ਕਿ ਆਹ ਮੇਰੇ ਨਾਲ ਇਦਾਂ ਹੋਈ ਆ, ਇੰਨੇ ਪੈਸਿਆਂ ਦੀ ਮੰਗ ਕੀਤੀ ਆ, ਇੰਨੇ ਪੈਸੇ ਮੈਂ ਇਹਨਾਂ ਨੂੰ ਮੰਨ ਗਿਆ ਦੇਣ ਲਈ, ਕਿਉਂਕਿ ਇਹਨਾਂ ਨੇ ਮੇਰੀ ਪਿਕਚਰ ਬਣਾ ਲਈ, ਮੈਨੂੰ ਬੁਰੀ ਤਰ੍ਹਾਂ ਇਹਨਾਂ ਨੇ ਮੈਨੂੰ ਕੁੱਟਮਾਰ ਕੀਤੀ ਔਰ ਮੈਨੂੰ ਇਹ ਕੀਤਾ ਕਿ ਅਸੀਂ ਸਾਰੀ ਦੁਨੀਆ 'ਚ ਇਹਨੂੰ ਵਾਇਰਲ ਕਰ ਦਾਂਗੇ।
ਸਰ, ਵਾਇਰਲ ਕੀਤੀ ਗਈ ਹੈ ਜਾਂ ਉਹਨਾਂ ਕੋਲ ਹੀ ਹੈ ਵੀਡੀਓ?
ਕੋਈ ਪੈਸੇ ਵੀ ਇਹ ਕੋਈ ਦਿੱਤੇ ਗਏ ਨੇ? ਕੋਈ ਪੈਸੇ ਤਾਂ ਨਹੀਂ ਕੋਈ ਦਿੱਤੇ ਗਏ ਇਸ ਨੂੰ?
ਹਾਂਜੀ, ਉਹ ਤੁਹਾਨੂੰ ਮੈਂ ਬਰੀਫ ਕੀਤਾ ਨਾ ਜੀ ਉਹਦੇ ਬਾਰੇ।
ਸਰ,
ਸਰ, ਵੀਡੀਓ ਵਾਇਰਲ ਕੀਤੀ ਗਈ ਹੈ ਜਾਂ ਨਹੀਂ?
ਨਸ਼ੇ ਦਾ ਆਦੀ ਸੀ, ਕਿਸ ਤਰ੍ਹਾਂ ਦਾ ਨਸ਼ਾ ਕਰਦਾ ਸੀ?
ਨਹੀਂ ਜੀ, ਵੀਡੀਓ ਬਣ ਗਈ। ਵੀਡੀਓ ਦਾ ਜਿਹੜਾ ਮੋਬਾਈਲ ਆ ਉਹ ਸਾਡੇ ਗ੍ਰਿਫਤ 'ਚ ਸਾਡੇ ਐਸਐਚਓ ਕੋ ਆ ਗਿਆ। ਉਹ ਬਕਾਇਦਾ ਐਫਐਸਐਲ ਨੂੰ ਉਹਦੀ ਬਕਾਇਦਾ ਉਹਦੀ ਐਜ਼ ਪਰ ਜਿਹੜੀ ਲੀਗਲ ਪ੍ਰੋਸੀਜਰ ਆ ਉਹ ਅਡਾਪਟ ਕੀਤਾ ਜਾਊਗਾ ਔਰ ਉਹਨੂੰ ਫਰਦਰ ਜਿਹੜਾ ਹੈਗਾ ਇਹਨਾਂ ਨੂੰ ਉਹਦੀ ਕੋਰਟ ਦੇ ਵਿੱਚ ਉਹਨੂੰ ਨਾਲ
ਸਾਰੀ ਵਾਰਦਾਤ ਸੁਣਿਓ ਜੀ ਵੀਡੀਓ ਦੇ ਵਿੱਚ, ਸਾਰੀ ਵਾਰਦਾਤ ਵੀ ਕਿੱਦਾਂ ਕਿੱਦਾਂ ਕੀ ਕੀ ਹੋਇਆ ਸੀ।
ਸਰ, ਜਿਹੜਾ ਅਸਲਾ ਹੈਗਾ, ਅਸਲੇ ਦੀ ਗੱਲ ਕਰੀਏ ਤਾਂ ਇਹ ਕਿੱਥੋਂ ਮੰਗਵਾਇਆ ਗਿਆ? ਕਿਹੜਾ ਅਸਲਾ, ਇੰਡੀਅਨ ਹੈ ਕਿ ਚਾਈਨੀਜ਼ ਹੈ?
ਅਸਲੇ ਦੀ ਦੇਖੋ ਇਦਾਂ ਹੈਗਾ ਕਿ ਦੋ 32 ਬੋਰ ਦੇ ਪਿਸਟਲ ਹੈਗੇ ਆ, ਇਹਦੇ ਨਾਲ ਇੱਕ 315 ਬੋਰ ਦੀ ਗਨ ਆ, ਇੱਕ 12 ਬੋਰ ਦੀ ਗਨ ਆ।
ਵੀਡੀਓ ਲੰਬੀ ਹੈ ਜੀ, ਦੇਖਦੇ ਰਹੋ, ਪੂਰੀ ਵਾਰਦਾਤ ਦਾ ਖੁਲਾਸਾ ਹੋਣੇ ਵਾਲਾ ਹੈ।
ਇਹਦੇ ਨਾਲ ਲਾਈਵ ਕਾਰਟ੍ਰਿਜਸ ਵੀ ਨਾਲ ਹੈਗੇ ਆ, 10 ਰਾਉਂਡ ਹੈਗੇ ਆ ਇਹਦੇ 32 ਬੋਰ ਦੇ, 12 ਬੋਰ ਦੇ ਕੁਝ ਕਾਰਤੂਸ ਹੈਗੇ ਆ। ਸੋ ਇਹ ਸਾਰੇ ਜਿਹੜੇ ਹੈਗੇ ਆ, ਇਹ ਅਸਲਾ ਕੀ ਆ, ਇਹਦੇ ਕੋਲ ਕਾਫੀ ਸਾਰੇ ਪਰਚੇ ਦਰਜ ਆ। ਇੱਕ ਅਸਲਾ ਇਹਦਾ ਇਦਾਂ ਦਾ ਜਿਹੜਾ ਰੀਨਿਊ ਹੀ ਨਹੀਂ ਹੋ ਸਕਿਆ 2016 ਤੋਂ ਬਾਅਦ, that means it's a illegal. ਬਾਕੀ ਇਹ ਅਸਲੇ ਹੋਰ ਚੱਕੀ ਫਿਰਦਾ ਆ ਜਿਹੜੇ ਕਿ ਇਹਦੇ ਆਪਣੇ ਨਹੀਂਗੇ, ਤਾਂ ਨੈਚੁਰਲੀ ਇਹਨੇ ਕਿਤੇ ਨਾ ਕਿਤੇ ਪ੍ਰੋਕਿਉਰ ਕੀਤੇ ਆ। ਜਿਹੜਾ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਆ ਉਹ ਅਸੀਂ ਇੱਕ ਦੋ ਦਿਨਾਂ 'ਚ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਸਾਡੇ ਇਨੀਸ਼ੀਅਲ ਸਟੇਜ ਆ, ਅਸੀਂ ਜਲਦੀ ਤੁਹਾਨੂੰ ਇਹਦੇ ਬਾਰੇ ਦੱਸਾਂਗੇ।
ਸਰ, ਤੁਸੀਂ ਕਿਹਾ ਨਸ਼ਾ ਕਰਦਾ, ਕਿਸ ਤਰ੍ਹਾਂ ਦਾ ਨਸ਼ਾ ਕਰਨ ਦਾ ਆਦੀ ਸੀ ਜੀ?
ਸਰ, ਕਿੰਨੇ ਘੰਟਿਆਂ ਦੇ ਵਿੱਚ?
ਇਹ ਜੋ ਸਾਨੂੰ ਦੇਖੋ ਇਦਾਂ ਆ ਕਿ ਅਸੀਂ ਇਹਦਾ ਡੋਪ ਟੈਸਟ ਵੀ ਕਰਵਾ ਰਹੇ ਹਾਂ। ਡੋਪ ਟੈਸਟ ਸਾਨੂੰ ਗੱਲਾਂ ਕਲੀਅਰ ਹੋਣਗੀਆਂ।
ਸੋ ਬਹੁਤ ਹੀ ਵੱਡਾ ਜੀ ਦੇਖੋ ਇਹ ਜਿਹੜਾ ਕਾਂਡ ਫੜਿਆ ਗਿਆ ਵਾ, ਇਹ ਵੀਡੀਓ ਅਸੀਂ ਤੁਹਾਨੂੰ ਦਿਖਾ ਦਿੱਤੀ ਹੈ ਤੇ ਕਿਰਪਾ ਕਰਕੇ ਸਾਰਾ ਵੀਡੀਓ ਦੇਖਿਓ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਜੋ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ।
ਹਾਲੇ ਅਸੀਂ ਪ੍ਰੀਜ਼ਿਊਮ ਕਰਦੇ ਆ ਕਿ ਇਹ ਚਿੱਟੇ ਦਾ ਨਸ਼ਾ ਕਰਦਾ। ਜਿਹੜੀ ਕੁੜੀ ਆ, ਕੁੜੀ ਵੀ ਨਸ਼ਾ ਕਰਦੀ ਸੀ ਔਰ ਕੁੜੀ ਨੇ ਉਹ ਬਾਹਰ ਵੀ ਨਸ਼ਾ ਲੈਂਦੀ ਸੀ, ਫੋਰਨ 'ਚ ਵੀ, ਉੱਥੇ ਵੀ ਜਾਂਦੀ, ਉੱਥੇ ਵੀ ਨਸ਼ਾ ਕਰਦੀ ਸੀ, ਇੱਥੇ ਵੀ ਕਰਦੀ ਸੀ।
ਜਿਹੜਾ ਇਹ ਖੁਲਾਸਾ ਹੋਇਆ ਵਾ ਜੀ, ਇਹਦੇ ਬਾਰੇ ਜੇ ਤੁਹਾਨੂੰ ਲੱਗਿਆ ਵੀ ਹਾਂ ਠੀਕ ਆ ਸਾਡੀ ਵੀਡੀਓ ਤਾਂ ਲਾਈਕ
ਸਰ, ਜਿਹੜੇ ਬਾਕੀ ਬੰਦੇ
ਔਰ ਇਹ ਪਹਿਲਾਂ ਇਹਨਾਂ ਨੇ ਕੋਈ ਡਰੱਗ
ਜ਼ਰੂਰ ਕਰਿਓ। ਹੁਣ ਅਸੀਂ ਚੱਲਦੇ ਹਾਂ ਜੀ,
ਸਤਿ ਸ਼੍ਰੀ ਅਕਾਲ।
ਨੂੰ ਛੱਡਣ ਲਈ ਹੋਰ ਵੀ ਉਹ ਵੀ ਉਪਰਾਲੇ ਕੀਤੇ ਸੀ, ਪਰ they are into this thing.
ਸਤਿ ਸ਼੍ਰੀ ਅਕਾਲ।
ਹਾਂਜੀ,
ਸਰ, ਰਿਸ਼ਤੇਦਾਰੀ ਕੀ ਸੀ ਇਹਨਾਂ ਦੀ, ਜਿਹੜੇ ਦੋਸ਼ੀਆਂ ਦੀ ਆਪਸੀ ਕੋਈ ਰਿਸ਼ਤੇਦਾਰੀ ਪੈਂਦੀ ਹੈ ਜੀ ਉਹਨਾਂ ਦੀ?
ਇਹਨਾਂ ਦੀ ਉਹਨਾਂ ਨਾਲ ਕੋਈ ਰਿਸ਼ਤੇਦਾਰੀ ਨਹੀਂ ਸੀਗੀ। ਜਿਹੜਾ ਬਲਵਿੰਦਰ ਸਿੰਘ ਆ, ਨਛੱਤਰ ਦਾ ਰਿਸ਼ਤੇਦਾਰ ਆ। ਬਲਵਿੰਦਰ ਸਿੰਘ ਦੇ ਥਰੂ ਪਹਿਲਾਂ ਸਿਫਾਰਿਸ਼ ਕਰਾ ਕੇ ਗੁਰਵਿੰਦਰ ਨੇ ਬਾਹਰ ਉਹਨੂੰ ਕੰਮ ਦਵਾਇਆ ਸੀਗਾ।
ਹੁਣ ਵੀ ਬਲਵਿੰਦਰ ਪਤਾ ਹੁੰਦਾ ਇਹਨਾਂ ਨੂੰ, ਕਿਉਂਕਿ ਹੋਰ ਇਹਨਾਂ ਦੇ ਸੈੱਲ ਸੀਗੇ ਅਮਰੀਕਾ 'ਚ ਕਿ ਬਾਹਰੋਂ ਆਏ ਆ, ਤਾਂ ਹੁਣ ਬਲਵਿੰਦਰ ਦੇ ਥਰੂ ਉਹਨੂੰ ਮਿਲੇ ਸੀਗੇ ਔਰ ਜਲੰਧਰ ਕੋਠੀ ਇਹਨਾਂ ਦੀ ਘਰ ਜਾ ਕੇ ਮਿਲੇ। ਉਸ ਤੋਂ ਬਾਅਦ ਫਿਰ ਇਹਨਾਂ ਨੇ ਫਰਦਰ
ਸਰ, ਇੱਥੇ ਫਾਜ਼ਿਲਕਾ 'ਚ ਕਿੱਥੇ ਲੁਕੋਇਆ, ਕਿੱਥੇ ਹੋਇਆ ਸੀਗਾ, ਕਿੱਥੇ ਰੱਖਿਆ ਹੋਇਆ ਸੀਗਾ ਜੀ ਇਹਨਾਂ ਨੂੰ?
ਸਰ, ਕਿੰਨੇ ਘੰਟਿਆਂ ਦੇ ਵਿੱਚ
ਇਹਨੂੰ ਜਿਹੜਾ ਲਾਸਟ ਜਿੱਥੋਂ ਅਸੀਂ ਫੜਿਆ ਆ, ਉਹਦੇ ਘਰੋਂ ਫੜਿਆ, ਜਿੱਥੇ ਉਹਦੇ ਘਰ ਲੈ ਕੇ ਪਹਿਲਾਂ ਇਹਨਾਂ ਨੇ ਮੋਟਰ ਤੇ ਲੈ ਕੇ ਗਏ, ਵੱਖਰੇ ਵੱਖਰੇ ਥਾਵਾਂ ਤੇ ਲੈ ਕੇ ਗਏ।
ਮੌਕੇ ਦੇ ਅਧਿਕਾਰੀ ਬਿਆਨ ਦੇ ਰਹੇ ਆ ਆਪਣਾ ਮੌਕੇ ਦੇ ਅਧਿਕਾਰੀ।
ਉਹ ਜਿਹੜਾ ਹੈਗਾ ਸਾਡੀ ਇਨਵੈਸਟੀਗੇਸ਼ਨ ਸਾਰੀ ਚ ਆਊਗੀ ਆ, ਕਿਉਂਕਿ ਇਹਦਾ ਵਿੱਚ ਇਹਦੀ ਪਹਿਲਾਂ ਇਹਨੂੰ ਕੁੱਟਿਆ, ਫਿਰ ਇਹਦੀ ਅੱਖਾਂ ਤੇ ਪੱਟੀ ਬੰਨ੍ਹ ਦਿੱਤੀ, ਪੱਟੀ ਬੰਨ੍ਹ ਕੇ ਇਹਨੂੰ ਦੋ ਤਿੰਨ ਲੋਕੇਸ਼ਨਾਂ ਤੇ ਵੱਖਰੇ ਵੱਖਰੇ ਤੇ ਘੁਮਾਉਂਦੇ ਰਹੇ।
ਜਲੰਧਰ ਪੁਲਿਸ ਕਮਿਸ਼ਨਰ ਆ ਮੇਰੇ ਹਿਸਾਬ ਨਾਲ, ਜਿਨ੍ਹਾਂ ਨੇ ਸਾਰੀ ਵਾਰਦਾਤ ਦਾ ਖੁਲਾਸਾ ਕੀਤਾ ਹੈ।
ਫਿਰ ਬਾਅਦ ਚ ਘਰ ਲੈ ਕੇ ਗਿਆ। ਜਦੋਂ ਇਹ ਪੈਸੇ ਦੇਣ ਲਈ ਮੰਨ ਗਿਆ, ਫਿਰ ਇਹਨੂੰ ਥੋੜਾ ਰਿਲੈਕਸ ਕੀਤਾ, ਫਿਰ ਘਰ ਲਗਾਏ। ਘਰ ਜਾ ਕੇ ਫਿਰ ਇਹਨੂੰ ਬਾਅਦ ਦੇ ਵਿੱਚ ਜਦੋਂ ਅਸੀਂ ਫੜਿਆ, ਫਿਰ ਸਾਰੀ ਸਾਨੂੰ ਗੱਲ ਮੂਹਰੇ ਆਈ, ਕਿੱਦਾਂ ਇਹਨੂੰ ਨੇਕਡ ਕਰਕੇ, ਕਿੱਦਾਂ ਇਹਦੀ ਮੂਵੀ ਬਣਾ ਕੇ, ਕਿੱਦਾਂ ਇਹਨੂੰ ਇੰਟਰੋਗੇਟ ਕੀਤਾ, ਉਹ ਸਾਰੀ ਚੀਜ਼ਾਂ।
ਸਰ, ਫੈਮਿਲੀ ਨੇ ਅਪਰੋਚ ਕੀਤਾ ਜੀ ਤੁਹਾਡੇ ਤੇ?
ਸਾਡੇ ਕੋਲ ਬਲਵਿੰਦਰ ਨੇ ਅਪਰੋਚ ਕੀਤਾ। ਬਲਵਿੰਦਰ ਦੇ ਬਿਆਨ ਤੇ ਅਸੀਂ ਇਹ ਮੁਕੱਦਮਾ ਦਰਜ ਕੀਤਾ ਔਰ ਇਹ ਕਿਉਂਕਿ ਇਹ ਟਰੇਸ ਹੋ ਗਿਆ, ਇੱਕ ਸੀਰੀਅਸ ਆਫੈਂਸ ਇੱਕ ਹੋ ਸਕਦਾ ਹੈ, ਇੱਕ ਕਿਸੇ ਹੋਰ ਰੂਪ ਚ ਚਲੇ ਜਾਂਦਾ, ਕਿਉਂਕਿ ਇਹ ਇੱਕ ਫੋਰਨ ਸਿਟੀਜ਼ਨ ਹੈ ਯੂਐਸ ਦਾ ਔਰ ਇਹ ਬੜਾ ਇੱਕ ਮੇਨ ਕੇਸ ਸੀਗਾ। ਔਰ ਇਹਨੂੰ ਕਿਉਂਕਿ ਇਸ ਕੇਸ ਨੂੰ ਲਾਈਟਲੀ ਨਾ ਲੈਂਦੇ ਹੋਏ ਉਸੇ ਵੇਲੇ ਐਸਐਚਓ ਨੇ ਸਭ ਤੋਂ ਪਹਿਲਾਂ, ਜਿਹੜਾ ਸਿਟੀ ਐਸਐਚਓ, ਉਹਨੇ ਰਿਐਕਟ ਕੀਤਾ ਉਸ ਬੰਦੇ ਦੇ ਬਿਆਨ ਤੇ, ਕਿਉਂਕਿ ਜਦੋਂ ਉਹ ਆਇਆ ਤਾਂ ਉਹ ਅਗਰ ਵੀ ਥੋੜਾ ਬਹੁਤਾ ਦੇਰੀ ਹੋ ਜਾਂਦੀ ਤੇ ਉੱਥੇ ਉਹਨਾਂ ਨੇ ਲੈ ਕੇ ਨਿਕਲ ਜਾਣਾ ਸੀਗਾ।
ਸਰ, ਕਿੰਨੇ ਦੇਰ ਦੇ ਵਿੱਚ ਇਹ ਜਿਹੜਾ ਕੰਮ?
ਦੇਖੋ ਜੀ, ਰਾਤ ਨੂੰ ਇਹਨਾਂ ਨੇ ਉੱਥੋਂ ਹੋਟਲ ਚੋਂ ਲੈ ਕੇ ਆਂਦਾ 2 ਔਰ 3 ਦੀ ਰਾਤ ਨੂੰ। ਇੱਥੇ ਰਾਤੋਂ ਰਾਤ ਇਹਨੂੰ ਲੈ ਕੇ ਫਿਰਦੇ ਰਹੇ ਉੱਥੇ ਪਹਿਲਾਂ ਮੋਟਰਾਂ ਤੇ ਜਾਂ ਹੋਰ, ਫਿਰ ਘਰ ਲੈ ਗਏ ਤੜਕੇ, ਤਾਂ ਦਿਨੇ ਕੱਲ ਨੂੰ ਅਸੀਂ ਇਹਨੂੰ ਰਿਕਵਰ ਕਰ ਲਿਆ ਕੱਲ੍ਹ ਨੂੰ।
ਕਿੰਨੇ ਘੰਟਿਆਂ ਦੇ ਵਿੱਚ ਸਰ?
ਮੈਨੂੰ ਲੱਗਦਾ ਕੋਈ
ਸ਼ਿਕਾਇਤ ਮਿਲਣ ਤੋਂ।
ਸ਼ਿਕਾਇਤ ਮਿਲਣ ਤੋਂ ਤਾਂ ਬਿਲਕੁਲ ਥੋੜੀ ਦੇਰ 'ਚ ਹੀ। ਬਾਕੀ ਜਦੋਂ ਕ੍ਰਾਈਮ ਹੋਇਆ ਉੱਥੋਂ ਇਹ ਰਾਤ ਉਸ ਇੱਕ ਦਿਨ ਰਾਤ ਪਹਿਲਾਂ ਹੋਇਆ, ਨਾਲ ਹੀ ਅਗਲੇ ਦਿਨ ਤਿੰਨੇ
ਸਾਰੀ ਵਾਰਦਾਤ ਵੀ ਕਿੱਦਾਂ ਕਿੱਦਾਂ ਕੀ ਕੀ ਹੋਇਆ
ਜਿਹੜਾ ਟੌਰਚਰ ਕੀਤਾ ਗਿਆ, ਉਹ ਉਹਨੇ ਆਪਣੇ ਘਰ ਹੀ ਕੀਤਾ ਕਿ ਜਾਂ ਵੱਖ-ਵੱਖ ਥਾਵਾਂ ਤੇ ਹੀ ਕੀਤਾ ਗਿਆ ਜੀ?
ਵੀਡੀਓ ਲੰਬੀ ਹੈ ਜੀ, ਦੇਖਦੇ ਰਹੋ।
ਵੱਖ-ਵੱਖ ਥਾਵਾਂ ਤੇ ਕੀਤਾ, ਘਰ ਵੀ ਟੌਰਚਰ ਕੀਤਾ ਔਰ ਉਹਦੀ ਫਿਲਮ ਬਣਾਈ।
ਪੂਰੀ ਵਾਰਦਾਤ ਦਾ ਖੁਲਾਸਾ ਹੋਣੇ ਵਾਲਾ ਹੈ।
ਇਹ ਸੀ ਮਨਜੀਤ ਸਿੰਘ ਢੇਸੀ ਜੀ, ਐਸਐਸਪੀ ਫਾਜ਼ਿਲਕਾ, ਜਿਨ੍ਹਾਂ ਵੱਲੋਂ ਜਾਣਕਾਰੀ ਦਿੱਤੀ ਜਾ ਰਹੀ ਸੀ ਜੋ ਕਿਡਨੈਪਿੰਗ ਦਾ ਮਾਮਲਾ ਸਾਹਮਣੇ ਆਇਆ ਸੀ, ਉਹਨੂੰ ਲੈ ਕੇ ਆਪਣੇ ਆਫਿਸ ਦੇ ਵਿੱਚ ਪੱਤਰਕਾਰਾਂ ਦੇ ਨਾਲ ਜਾਣਕਾਰੀ ਸਾਂਝੀ ਕੀਤੀ ਜਾ ਰਹੀ ਸੀ। ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਆਰਬੀ ਲਾਈਵ ਮੀਡੀਆ ਤੇ। ਸਾਡੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਤੇ ਕਮੈਂਟ ਕਰਦੇ ਰਹੋ, ਦੇਖਦੇ ਰਹੋ।